ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ, ਗੁਰਬਰ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ, ਫਤਿਹ, ਫਤਿਹ। ਸਾਧ ਸੰਗਤ ਜੀ, ਇੱਥੇ ਦਿੱਲੀ ਦਰਬਾਰ ਜੀ ਅਤੇ ਮਹਾਰਾਜ ਜੀ ਦਾ ਇੱਕ ਬਚਨ ਬਖਾਨਿਆ ਗਿਆ ਹੈ। ਹਜ਼ੂਰ ਨੇ ਫਰਮਾਇਆ, ਇੱਕ ਜਨਮ ਉਹ ਹੁੰਦਾ ਹੈ ਜਿਹੜਾ ਮਾਤਾ ਦੇ ਪੇਟ ਚੋਂ ਲੈਂਦਾ ਹੈ, ਇੱਕ ਉਹ ਹੁੰਦਾ ਹੈ ਜਿਹੜਾ ਗੁਰਾਂ ਨੂੰ, ਸੰਤਾਂ ਨੂੰ ਮਿਲਦਾ ਹੈ। ਜਦੋਂ ਸੰਤਾਂ ਨੂੰ ਮਿਲਦਾ ਹੈ ਤੇ ਨਾਮ ਦੀ ਕਾਰ ਚੱਲਦੀ ਹੈ, ਉਦੋਂ ਇਹਦਾ ਜਨਮ ਹੀ ਹੁੰਦਾ ਨਵਾਂ। ਇੰਨਾ ਬਚਨ ਕਰ ਆਪ ਜੀ ਸਰ੍ਹਾਣੇ ਨਾਲ ਢੋਅ ਲਾ ਕੇ ਅਡੋਲ ਹੋ ਗਏ। ਮੰਡੀ ਦੇ ਸੰਤ ਮੰਗਲ ਸਿੰਘ ਜੀ ਪਰਨਾ ਝੱਲ ਰਹੇ ਸਨ। ਦਸ ਕੁ ਦਾ ਸਮਾਂ ਸੀ। ਭਾਮੜੀ ਤੋਂ ਦਿੱਲੀ ਦਰਬਾਰ ਜੀ ਆਏ। ਆ ਕੇ ਚਰਨਾਂ 'ਚ ਨਮਸਕਾਰ ਕੀਤੀ। ਉਪਰੰਤ ਆਪ ਜੀ ਦੇ ਕੰਨਾਂ ਕੋਲ ਆ ਕੇ ਬੇਨਤੀ ਕੀਤੀ, ਮਹਾਰਾਜ ਜੀ, ਮੈਂ ਆਪ ਜੀ ਨਾਲ ਇੱਕ ਬਚਨ ਕਰਨਾ ਹੈ। ਆਪ ਨੇ ਨੇਤਰ ਨਹੀਂ ਖੋਲ੍ਹੇ। ਹੁਕਮ ਕੀਤਾ, ਕਰੋ ਬਚਨ। ਦਿੱਲੀ ਦਰਬਾਰ ਕਹਿੰਦਾ ਹੈ, ਮਹਾਰਾਜ ਜੀ, ਮਨ ਬਹੁਤ ਖਰਾਬ ਕਰਦਾ ਹੈ। ਆਪ ਜੀ ਛੇਤੀ ਨਾਲ ਉੱਠ ਕੇ ਬਹਿ ਗਏ ਤੇ ਪੁੱਛਣ ਲੱਗੇ, ਕੀ ਆਖਿਆ ਈ? ਬੇਨਤੀ ਕੀਤੀ, ਮਹਾਰਾਜ ਜੀ, ਮਨ ਬਹੁਤ ਖਰਾਬ ਕਰਦਾ ਹੈ। ਹੁਕਮ ਹੋਇਆ, ਇੱਥੇ ਬਹਿ ਜਾ ਮੂੜੇ ਤੇ, ਖਬਰਦਾਰ ਇੱਥੋਂ ਉੱਠਿਓ, ਜਦੋਂ ਤੱਕ ਅਸੀਂ ਨਹੀਂ ਆਖਾਂਗੇ ਤੂੰ ਇੱਥੋਂ ਨਹੀਂ ਉੱਠਣਾ। ਆਪ ਜੀ ਫੇਰ ਅਡੋਲ ਹੋ ਗਏ। ਦਿੱਲੀ ਦਰਬਾਰ ਦੇ ਹੱਥ ਵਿੱਚ ਮੋਟੇ ਮਣਕਿਆਂ ਵਾਲਾ ਸਿਮਰਨਾ ਸੀ। ਮੂੜੇ ਤੇ ਬਹਿ ਕੇ ਜਿਉਂ ਸਿਮਰਨਾ ਫੇਰਨਾ ਸ਼ੁਰੂ ਕੀਤਾ, ਸਾਢੇ ਤਿੰਨ ਵੱਜ ਗਏ। ਠੀਕ ਸਾਢੇ ਤਿੰਨ ਵਜੇ ਉੱਠ ਕੇ ਆਪ ਜਲ ਵਰਤਣ ਗਏ। ਵਾਪਸ ਆ ਕੇ ਚਰਨ ਪੂੰਝ ਕੇ ਮੰਜੇ ਤੇ ਬੈਠੇ ਤੇ ਦਿੱਲੀ ਦਰਬਾਰ ਦੇ ਮੋਢੇ ਤੇ ਹੱਥ ਰੱਖ ਕੇ ਪੁੱਛਣ ਲੱਗੇ, ਦੱਸ, ਇਹ ਕੁੱਤਾ ਕਿੱਥੇ ਕਿੱਥੇ ਫਿਰ ਕੇ ਆਇਆ? ਅਰਜ਼ ਹੋਈ, ਜੀ ਬਹੁਤ ਥਾਈਂ ਫਿਰ ਕੇ ਆਇਆ। ਹੁਕਮ ਹੋਇਆ, ਤੈਨੂੰ ਇਹਦੇ ਕੋਲ ਜਾਣ ਦੀ ਲੋੜ ਨਹੀਂ। ਕਰਮ ਉਦੋਂ ਲਿਖਿਆ ਜਾਣਾ ਹੈ ਜਦੋਂ ਤੂੰ ਇਹਦੇ ਮਗਰ ਜਾਏਂਗਾ। ਤੈਨੂੰ ਉਹਦੇ ਕੋਲ ਜਾਣ ਦੀ ਜ਼ਰੂਰਤ ਨਹੀਂ, ਉਹਨੂੰ ਤੇਰੇ ਕੋਲ ਆਉਣ ਦੀ ਜ਼ਰੂਰਤ ਹੈ। ਇਹ ਤੇਰਾ ਨੌਕਰ ਹੈ, ਤੂੰ ਇਹਦਾ ਨੌਕਰ ਨਹੀਂ, ਪਰ ਅਸੀਂ ਇਹਦੇ ਨੌਕਰ ਬਣ ਗਏ ਹਾਂ, ਸਾਰਾ ਸੰਸਾਰ। ਇਹ ਮਨ ਜਿਹੜਾ ਹੈ ਮਨੁੱਖ ਦਾ ਨੌਕਰ ਹੈ, ਪਰ ਮਨੁੱਖ ਇਹਦਾ ਨੌਕਰ ਬਣ ਗਿਆ, ਇਹਦੇ ਆਖੇ ਲੱਗਦਾ ਹੈ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ, ਫਤਿਹ, ਫਤਿਹ।